ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਸਵਾਲਾਂ ਤੋਂ ਭੱਜਣ ਵਾਲਾ ਅਮਨ ਅਰੋੜਾ ਮੁਰਦਾਬਾਦ! ਸਵਾਲਾਂ ਤੋਂ ਭੱਜਣ ਵਾਲਾ ਅਮਨ ਅਰੋੜਾ ਮੁਰਦਾਬਾਦ! ਇਹ ਬਾਰ-ਬਾਰ ਪਰੇਸ਼ਾਨ ਕਰ ਰਹੇ ਨੇ ਕਹਿਣ ਦੇ ਬਾਵਜੂਦ ਵੀ। ਇਹ ਇਸੇ ਜੀ ਚੜਾਉਣਗੇ ਫੜ ਕੇ, ਕਿੱਧਰ ਲੈ ਜਾਣਗੇ, ਬਿਠਾ ਲੈਣਗੇ ਖਿੱਚ ਕੇ। ਇਹ ਬੱਸ ਦਾ ਘਿਰਾਓ ਕਰ ਲਓ, ਆਲੇ ਦੁਆਲੇ ਬਹਿ ਜਾਓ। ਜਿਹੜੇ ਪਰਾਂ ਤੋਂ ਆ ਰਹੇ ਨੇ ਭੈਣਾਂ, ਭਰਾ ਦਰੀਆਂ ਮਾਰ ਕੇ ਤੇ ਮੂਹਰੇ ਬਹਿ ਜਾਓ। ਸਾਰਿਆਂ ਨੂੰ ਬੇਨਤੀ ਹੈ, ਸਾਡੇ ਪਿੰਡ ਦੇ ਵਿੱਚ ਆ ਕੇ ਸਾਨੂੰ ਚੈਲੰਜ ਕਰ ਰਹੇ ਨੇ। ਇਹ ਬਾਰ-ਬਾਰ ਪਰੇਸ਼ਾਨ ਕਰ ਰਹੇ ਨੇ ਪ੍ਰਸ਼ਾਸਨ ਵਾਲੇ। ਇਹ ਗੁੰਡਾਗਰਦੀ ਹੈ ਸ਼ਰੇਆਮ ਪੰਜਾਬ ਦੇ ਅੰਦਰ, ਪੁਲਿਸ ਦੀ ਗੁੰਡਾਗਰਦੀ ਹੈ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ, ਸੱਥਾਂ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਦੇ ਕਹਿਣ ਤੇ ਗੁੰਡਾਗਰਦੀ ਕਰ ਰਹੇ ਨੇ। ਆਪਣੇ ਬੰਦਿਆਂ ਨੂੰ ਬੱਸ ਦੇ ਵਿੱਚ ਬਿਠਾਇਆ ਹੋਇਆ ਹੈ। ਕੋਈ ਬੱਸ ਕਿਧਰੇ ਨਹੀਂ ਜਾਣੀ ਚਾਹੀਦੀ, ਉੱਤੋਂ ਦੀ ਲੰਘ ਕੇ ਜਾਣੀ ਚਾਹੀਦੀ ਹੈ। ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ, ਭੈਣਾਂ ਨੂੰ ਬੇਨਤੀ ਹੈ, ਜਿਹੜੇ ਆਵਾਜ਼ ਸੁਣ ਰਹੀਆਂ ਨੇ, ਇਸ ਬੱਸ ਦੇ ਮੂਹਰੇ ਬੈਠ ਜਾਓ। ਇਹ ਨਿਬੇੜਾ ਹੁਣ ਲੰਬਾ ਸਮਾਂ ਇਹ ਸੱਥ ਦੇ ਵਿੱਚ ਹੀ ਹੋਣਾ ਹੈ, ਇਹ ਉਰੋਂ ਨਹੀਂ ਹੋਣਾ। ਇਹ ਐਂ ਜਾਣ ਵਾਲੇ ਨਹੀਂ ਹੈਗੇ ਘਰੇ। ਇਹ।